ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵਾਰੀ ਜਦੋਂ ਕੇਂਦਰ ਸਰਕਾਰ ਦੇ ਵੱਲੋਂ ਕਿਸਾਨ ਮਾਰੂ ਨੀਤੀ ਦੇ ਤਹਿਤ ਬੜੇ ਸਖਤ ਬਿੱਲ ਲਿਆਂਦੇ ਗਏ ਸੀ ਤੇ ਉਹਨਾਂ ਦੀ ਵਿਰੋਧਤਾ ਇਕੱਲੇ ਭਾਰਤ ਵਿੱਚ ਹੀ ਨਹੀਂ, ਬਲਕਿ ਫੋਰਨ ਕੰਟਰੀਆਂ ਅੰਦਰ ਬੈਠੇ ਹੋਏ ਕਿਸਾਨਾਂ ਦੇ ਵੱਲੋਂ ਵੀ ਭਰਵਾਂ ਵਿਰੋਧ ਕੀਤਾ ਗਿਆ। ਸੋ ਉਹਨਾਂ ਸਮਿਆਂ ਦੇ ਦੌਰਾਨ ਵੀ ਕਿਸਾਨ, ਮਜ਼ਦੂਰਾਂ ਆਦਿ ਦੇ ਸਬਰ ਦੀ ਪਰਖ ਹੋਈ। ਔਰ ਮੈਂ ਬੇਨਤੀ ਵੀ ਕਰਦਾ ਸੀ ਉਸ ਵੇਲੇ ਵੀ, ਸਰਕਾਰਾਂ ਨੂੰ ਵੀ ਇਹ ਗੱਲ ਕਹਿੰਦਾ ਸੀ ਕਿ ਸਰਦਾਰਾਂ ਦੇ ਸਬਰ ਨੂੰ ਜ਼ਬਰ ਨਾਲ ਨਾ ਪਰਖਿਆ ਜਾਵੇ। ਔਰ ਉਹਨਾਂ ਦੀ ਦ੍ਰਿੜਤਾ ਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ। ਠੀਕ ਹੈ ਕਿ ਬਾਅਦ ਵਿੱਚ ਉਹ ਫਿਰ ਪਹਿਲਾਂ ਵਾਲੀ ਸਥਿਤੀ ਦੇ ਵਿੱਚ ਆ ਗਿਆ। ਇੱਕ ਸਾਡੀ ਆਮ ਕਮਜ਼ੋਰੀ ਵੀ ਹੈ, ਅਸੀਂ ਬੜੀ ਜਲਦੀ ਦੇ ਨਾਲ ਸਰਟੀਫਿਕੇਟ ਦੇਣ ਲੱਗ ਪੈਂਦੇ ਹਾਂ ਕਿ ਫਲਾਣਾ ਗੱਦਾਰ ਹੈ, ਢੀਂਗੜਾ ਗੱਦਾਰ ਹੈ। ਮੈਂ ਉਦੋਂ ਵੀ ਇਹ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਕਿਹਾ ਸੀ ਕਿ ਸਰਦਾਰਾਂ ਤੇ ਗੱਦਾਰਾਂ ਦਾ ਬਾਅਦ ਵਿੱਚ ਹੀ ਪਤਾ ਲੱਗਦਾ ਹੁੰਦਾ ਹੈ। ਇਸ ਵਾਸਤੇ ਇੰਨੀ ਛੇਤੀ ਕਿਸੇ ਨੂੰ ਅਜਿਹੇ ਸਰਟੀਫਿਕੇਟ ਨਾ ਦਿਆ ਕਰੋ। ਜਿਸ ਘਟਨਾ ਦੀ ਮੈਂ ਗੱਲ ਕਰਨ ਲੱਗਾ ਹਾਂ, ਚਾਹੇ ਉਹ ਸਟੇਟ ਦੀ ਸਰਕਾਰ ਹੋਵੇ ਤੇ ਚਾਹੇ ਦੇਸ਼ ਦੀ ਸਰਕਾਰ ਹੋਵੇ, ਇਹ ਅੱਜ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਵੈਰੀ ਬਣੀ ਹੋਈ ਹੈ। ਚਾਹੇ ਅਸੀਂ ਕਿਸਾਨਾਂ ਦੀ ਗੱਲ ਕਰੀਏ, ਚਾਹੇ ਅਸੀਂ ਮਜ਼ਦੂਰਾਂ ਦੀ ਗੱਲ ਕਰੀਏ ਤੇ ਚਾਹੇ ਅਸੀਂ ਨੌਜਵਾਨਾਂ ਦੀ ਗੱਲ ਕਰੀਏ, ਹਰ ਪੱਖ ਤੋਂ ਲੈ ਲਈਏ, ਇਹ ਸਿੱਖ ਤੇ ਸਿੱਖੀ ਦੀ ਵਿਰੋਧੀ ਜਮਾਤ, ਜਿਨ੍ਹਾਂ ਦੇ ਵੱਲੋਂ ਹਮੇਸ਼ਾ ਹੀ ਕੋਈ ਨਿੱਤ ਨਵਾਂ ਕੀਤਾ ਜਾਂਦਾ ਹੈ, ਪੰਜਾਬ ਔਰ ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਹੈ। ਸ਼ਾਇਦ ਆਪ ਜੀ ਦੇ ਧਿਆਨ ਵਿੱਚ ਹੋਵੇ, 5 ਜਨਵਰੀ 2023 ਨੂੰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਫਿਰੋਜ਼ਪੁਰ ਆਉਣਾ ਸੀ ਤੇ ਇੱਥੇ ਆ ਕੇ ਪੀਜੀਆਈ ਸੈਟੇਲਾਈਟ ਸੈਂਟਰ ਦਾ ਨੀਂਹ ਪੱਥਰ ਰੱਖਣਾ ਸੀ, ਰਸਤੇ ਵਿੱਚ ਕੁਝ ਕਿਸਾਨਾਂ ਦੇ ਵੱਲੋਂ ਜਿਹੜਾ ਸੀ ਉਹ ਰੋਸ ਕੀਤਾ ਗਿਆ, ਕਿਉਂਕਿ ਪ੍ਰੋਟੈਸਟ ਕਰਨਾ ਜਿਹੜਾ ਉਹ ਹਰੇਕ ਦਾ ਹੱਕ ਹੈ, ਆਪਣੀ ਗੱਲ ਨੂੰ ਕਰਨਾ। ਪਰ ਉਸ ਸਮੇਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਔਰ ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਇੱਕ ਬਿਆਨ ਦਿੱਤਾ ਸੀ ਕਿ ਸ਼ੁਕਰ ਆ ਕਿ ਮੈਂ ਪੰਜਾਬ ਵਿੱਚੋਂ ਬਚ ਕੇ ਆ ਗਿਆ। ਤੇ ਉਸ ਵੇਲੇ ਇੱਕ ਟੀਮ ਬਣਾਈ ਗਈ ਸੀ ਕਿ ਇਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ। ਔਰ ਉਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ 25 ਜਿਹੜੇ ਸੀ ਉਹ ਮੁਲਜ਼ਮ ਜਿਹੜੇ ਸੀ ਉਹ ਚੁਣੇ ਗਏ। ਪਰੰਤੂ ਇਹ ਜਿਹੜੀ ਕਮੇਟੀ ਦੇ ਵੱਲੋਂ 25 ਜਿਹੜੇ ਸੀ ਮੁਲਜ਼ਮਾਂ ਦੀ ਨਿਸ਼ਾਨਦੇਹੀ ਹੋਈ, ਇਸ ਘਟੀਆ ਕਾਰਨਾਮੇ ਨੂੰ ਜਾਂ ਇਸ ਰਿਪੋਰਟ ਨੂੰ ਤਤਕਾਲੀ ਪੰਜਾਬ ਦੇ ਮੁੱਖ ਮੰਤਰੀ Sardar ਚਰਨਜੀਤ ਸਿੰਘ ਚੰਨੀ ਦੇ ਵੱਲੋਂ ਰਿਜੈਕਟ ਕਰ ਦਿੱਤਾ ਗਿਆ ਸੀ। ਪਰ ਅਫਸੋਸ ਹੈ, ਹੁਣ ਪਤਾ ਚੱਲਿਆ ਹੈ ਕਿ ਅੱਜ 25 ਕਿਸਾਨਾਂ ਦੇ ਉੱਪਰ ਜਿਹੜਾ ਹੈ ਉਹ ਕੇਸ ਦਰਜ ਕਰਕੇ ਉਹਨਾਂ ਨੂੰ ਬਹੁਤ ਸਖਤ ਸਜ਼ਾ ਸੁਣਾਈ ਗਈ ਹੈ। ਮੈਂ ਤਾਂ ਕਰਕੇ ਇਹ ਆਪ ਜੀ ਨਾਲ ਸਾਂਝ ਕਰ ਰਿਹਾ ਕਿ ਤੁਹਾਨੂੰ ਹੁਣ ਪਤਾ ਲੱਗ ਜਾਵੇਗਾ ਕਿ ਸਰਦਾਰ ਕੌਣ ਹੁੰਦੇ ਆ ਤੇ ਗੱਦਾਰ ਕੌਣ ਹੁੰਦੇ ਆ। ਬਹੁਤ ਸਾਰੇ ਅੱਜ ਸਿਰਾਂ ਤੇ ਪੱਗਾਂ ਬੰਨ੍ਹ ਕੇ ਪੰਜਾਬ, ਪੰਜਾਬੀ ਨਾਲ ਗੱਦਾਰੀ ਕਰ ਰਹੇ ਨੇ। ਸਿੱਖ ਔਰ ਸਿੱਖੀ ਨੂੰ ਖਤਮ ਕਰਨ ਵਾਸਤੇ ਇਕੱਲੇ ਸਰੀਰਕ ਹੀ ਨਹੀਂ ਬਲਕਿ ਬੌਧਿਕ ਹਮਲੇ ਵੀ ਕਰ ਰਹੇ ਨੇ। ਇਹ ਜਿਹੜੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਦੁਸ਼ਮਣ ਨੇ, ਜਿਨ੍ਹਾਂ ਨੇ ਰੁਜ਼ਗਾਰ ਖੋਹੇ ਹੋਏ ਆ, ਅੱਜ ਵਿਦੇਸ਼ ਦੀ ਧਰਤੀ ਦੇ ਉੱਪਰ ਇਹ ਬੇਰੁਜ਼ਗਾਰ ਬੱਚੇ ਤਰਲੇ ਲੈ ਰਹੇ ਨੇ। ਸੋ ਇਹ ਸਾਰਾ ਦਾ ਸਾਰਾ ਕਸੂਰ ਜਿਹੜਾ ਹੈ ਸਾਡੀਆਂ ਸਰਕਾਰਾਂ ਦਾ ਹੈ, ਪਰ ਜਿਹੜੇ ਇਹਨਾਂ ਸਰਕਾਰਾਂ ਦੇ ਹੱਥ ਠੋਕੇ ਆ, ਸਾਨੂੰ ਉਹਨਾਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ। ਐਵੇਂ ਬਿਨਾਂ ਵਜ੍ਹਾ ਐਸੇ ਲੋਕਾਂ ਨੂੰ ਹੀਰੋ ਨਹੀਂ ਬਣਾ ਦੇਣਾ ਚਾਹੀਦਾ। ਚੰਗੀ ਸੋਚ ਵਾਲੇ, ਚੰਗੇ ਕਿਰਦਾਰ ਵਾਲੇ ਲੋਕ ਜਿਹੜੇ ਨੇ, ਸਾਨੂੰ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ, ਭਾਵੇਂ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਹੋਣ, ਉਹਨਾਂ ਦੀ ਸੋਚ ਵੇਖਣੀ ਚਾਹੀਦੀ ਹੈ। ਸੋ ਜਿਹੜੇ ਲੋਕ ਬੜੇ ਚਾਹੁੰਦੇ ਸੀ ਅਸੀਂ ਬਦਲਾਅ ਚਾਹੁੰਦੇ, ਬਦਲਾਅ ਚਾਹੁੰਦੇ, ਉਹਨਾਂ ਨੇ ਬਦਲਾਅ ਦੇਖ ਹੀ ਲਿਆ। ਅੱਜ ਨਸ਼ਿਆਂ ਦੀ ਬਹੁਤ ਭਰਮਾਰ ਹੈ। ਜਿਹੜੇ ਕਹਿੰਦੇ ਸੀ ਅਸੀਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗੇ, ਬੇਰੁਜ਼ਗਾਰਾਂ ਨੂੰ ਜਿਹੜਾ ਉਹ ਡਾਂਗਾਂ ਨਾਲ ਕੁੱਟਿਆ ਜਾ ਰਿਹਾ। ਇਹਨਾਂ ਸਾਰੇ ਮਸਲਿਆਂ ਨੂੰ ਵੇਖ ਵਾਚ ਕੇ ਜ਼ਰੂਰ ਇੱਕ ਵਾਰ ਸੋਚਿਓ, ਸਰਦਾਰ ਤੇ ਗੱਦਾਰ ਕੌਣ ਹੁੰਦੇ ਨੇ। ਤੇ ਮੈਂ ਬੇਨਤੀ ਅਖੀਰ ਵਿੱਚ ਫੇਰ ਕਰੂੰਗਾ, ਬਿਨਾਂ ਸੋਚੇ ਸਮਝੇ ਕਿਸੇ ਨੂੰ ਅਜਿਹੇ ਸਰਟੀਫਿਕੇਟ ਨਾ ਦਿਆ ਕਰੋ ਕਿ ਫਲਾਣਾ ਗੱਦਾਰ ਹੈ, ਢੀਂਗੜਾ ਗੱਦਾਰ ਹੈ। ਇਸ ਗੱਲ ਦਾ ਬਾਅਦ 'ਚ ਹੀ ਪਤਾ ਲੱਗਦਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।